ਭਗਤ ਕਬੀਰ ਜੀ ਮਹਾਰਾਜ ਸਾਨੂੰ ਸਿੱਖਿਆ ਦਿੰਦੇ ਨੇ, ਕਬੀਰ ਜਾਂ ਦਿਨ ਹਉ ਮੂਆ, ਪਾਛੈ ਭਇਆ ਆਨੰਦ, ਮੋਹਿ ਮਿਲਿਓ ਪ੍ਰਭ ਆਪਣਾ, ਸੰਗੀ ਭਜੈ ਗੋਬਿੰਦ। ਕਬੀਰ ਜਾਂ ਦਿਨ ਹਉ ਮੂਆ, ਜਿਸ ਦਿਨ ਹਉ ਮਰ ਜਾਂਦੀ ਆ ਨਾ, ਹਉ ਦਾ ਅਰਥ ਹੈ ਹਉਮੈ, ਹਉਮੈ, ਹਉ ਦਾ ਅਰਥ ਵੀ ਮੈਂ ਹੈ ਤੇ ਪਿੱਛੇ ਵੀ ਮੈਂ ਲੱਗੇ ਹੈ। ਜਿਸ ਦਿਨ ਮੈਂ ਮੈਂ ਦੀ ਭਾਵਨਾ ਮੁੱਕ ਜਾਂਦੀ ਆ, ਜਿਸ ਦਿਨ ਅੰਦਰੋਂ ਹੰਕਾਰ ਹਉਮੈ ਖਤਮ ਹੋ ਜਾਂਦੀ ਆ, ਮੈਂ ਸੁੱਖਾਂ ਦੀ ਪ੍ਰਾਪਤੀ ਕਰਾਂ, ਮੇਰੇ ਕੋਲ ਸਾਰੀ ਦੁਨੀਆ ਦੇ ਸੁੱਖ ਆ ਜਾਣ, ਮੈਂ ਆਪਣਾ ਸੁੰਦਰ ਘਰ ਬਣਾ ਲਵਾਂ, ਮੈਂ ਬਹੁਤੇ ਪਦਾਰਥ ਇਕੱਠੇ ਕਰ ਲਵਾਂ, ਜਿਸ ਦਿਨ ਇਹਨਾਂ ਚੀਜ਼ਾਂ ਤੋਂ ਸੁਰਤ ਉੱਤੇ ਉੱਠਦੀ ਆ। ਠੀਕ ਹੈ, ਬਾਹਰੀ ਤੌਰ 'ਤੇ ਆਪਾਂ ਪਦਾਰਥ ਇਕੱਠੇ ਕਰਦੇ ਹਾਂ, ਸੋਹਣਾ ਮਕਾਨ ਵੀ ਬਣਾਉਂਦੇ ਹਾਂ, ਜ਼ਮੀਨ ਜਾਇਦਾਦ ਵੀ ਮਨੁੱਖ ਬਣਾਉਣੀ ਚਾਹੁੰਦਾ ਹੈ, ਪਰ ਇਹ ਕੇਵਲ ਬਾਹਰੀ ਤੌਰ 'ਤੇ ਚੀਜ਼ਾਂ ਰਹਿਣੀਆਂ ਚਾਹੀਦੀਆਂ, ਸੁਰਤ ਵਿੱਚ ਨਹੀਂ ਜਾਣੀਆਂ ਚਾਹੀਦੀਆਂ। ਕਿਤੇ ਇੱਦਾਂ ਨਾ ਹੋ ਜੇ ਮੇਰੀ ਮੇਰੀ ਕਰਤੇ ਜਨਮ ਗਇਓ। ਠੀਕ ਹੈ, ਜਿੰਨਾ ਟਾਈਮ ਸਾਹ ਚੱਲਦੇ ਨੇ, ਸਰੀਰ ਹੈ, ਇਹਨਾਂ ਚੀਜ਼ਾਂ ਦੀ ਲੋੜ ਹੈ। ਇਹਨਾਂ ਨੂੰ ਵੇਖ ਕੇ ਦਤਾਰ ਚਿੱਤ ਵਿੱਚ ਆਉਣਾ ਚਾਹੀਦਾ ਹੈ। ਤੇਰਾ ਤੇਰਾ ਮਨ ਕਰੇ ਵੀ ਸਭ ਕੁਝ ਤੇਰਾ ਦਿੱਤਾ ਹੋਇਆ ਹੈ, ਤੂੰ ਤੂੰ ਕਰਨਾ ਸ਼ੁਰੂ ਕਰੀਏ। ਭਗਤ ਕਬੀਰ ਜੀ ਮਹਾਰਾਜ ਫਰਮਾਉਂਦੇ ਨੇ ਵੀ ਜਿਸ ਦਿਨ ਮੈਂ ਮੈਂ ਖਤਮ ਹੋ ਕੇ ਤੂੰ ਤੂੰ ਆ ਗਿਆ ਨਾ, ਫਿਰ ਕਿੱਡੀ ਵੱਡੀ ਕਿਰਪਾ ਹੋਈ। ਕਬੀਰ ਜਾਂ ਦਿਨ ਹਉ ਮੂਆ, ਪਾਛੈ ਭਇਆ ਆਨੰਦ, ਕਹਿੰਦੇ ਮੈਂ ਮੈਂ ਤੋਂ ਬਾਅਦ, ਹਉਮੈ ਤੋਂ ਬਾਅਦ ਤੇ ਆਨੰਦ ਹੀ ਆਨੰਦ ਹੈ। ਸਭ ਤੋਂ ਵੱਡੀ ਗੱਲ ਹੈ ਜੀ ਹਉਮੈ ਦਾ ਤਿਆਗ ਕਰਨਾ। ਇਹ ਜਿਹੜੀ ਹਉਮੈ ਆ ਨਾ, ਇਹ ਚੰਗੇ ਕੰਮਾਂ ਵਿੱਚੋਂ ਜ਼ਿਆਦਾ ਪੈਦਾ ਹੁੰਦੀ ਆ। ਮਾੜੇ ਕੰਮ ਕਰਨ ਵਾਲੇ ਵਿਅਕਤੀ ਨੂੰ ਕਾਹਦਾ ਹੰਕਾਰ, ਉਹਨੂੰ ਪਤਾ ਹੈ ਵੀ ਮੈਂ ਮਾੜਾ ਕਰ ਰਿਹਾ। ਜਦੋਂ ਆਪਾਂ ਚੰਗੇ ਕਰਮ ਕਰਦੇ ਹਾਂ ਨਾ, ਉਦੋਂ ਇਹ ਹਉਮੈ ਹੰਕਾਰ ਬਹੁਤ ਜ਼ਿਆਦਾ ਵੱਧਦਾ ਹੈ। ਕਈ ਵਾਰ ਕਿਸੇ ਨੂੰ ਧਾਰਮਿਕ ਪੋਸ਼ਾਕ ਪਾਉਣ ਦਾ ਵੀ ਹੰਕਾਰ ਹੋ ਸਕਦਾ ਹੈ। ਕੋਈ ਰੋਜ਼ ਅੰਮ੍ਰਿਤ ਵੇਲੇ ਉੱਠਦਾ ਹੋਵੇ, ਉਹਨੂੰ ਅੰਮ੍ਰਿਤ ਵੇਲੇ ਉੱਠਣ ਦਾ ਵੀ ਹੰਕਾਰ ਹੋ ਸਕਦਾ ਹੈ। ਬਿਰਲੇ ਬਚਦੇ ਨੇ। ਕੋਈ ਰੋਜ਼ ਨਿਤਨੇਮ ਕਰਦਾ, ਰੋਜ਼ ਸੰਗਤ ਕਰਦਾ, ਨੇਮ ਦੇ ਨਾਲ ਸੇਵਾ ਕਰਦਾ, ਕਈ ਵਾਰ ਸੇਵਾ ਕਰਨ ਦਾ ਵੀ ਹੰਕਾਰ ਹੋ ਜਾਂਦਾ ਹੈ। ਕਈਆਂ ਨੇ ਯਤਨ ਕੀਤਾ, ਕੋਸ਼ਿਸ਼ ਕੀਤੀ, ਮਾਇਆ ਦਾ ਤਿਆਗ ਕਰ ਦਿੱਤਾ ਵੀ ਮੈਂ ਮਾਇਆ ਨੂੰ ਆਪਣੇ ਉੱਤੇ ਹਾਵੀ ਨਹੀਂ ਹੋਣ ਦੇਣਾ, ਪਰ ਕਿਤੇ ਨਾ ਕਿਤੇ ਮਾਣ ਦੇ ਰੂਪ ਵਿੱਚ, ਹੰਕਾਰ ਦੇ ਰੂਪ ਵਿੱਚ ਫਿਰ ਉਹਨੇ ਪ੍ਰਭਾਵ ਪਾ ਦਿੱਤਾ। ਇਸੇ ਕਰਕੇ ਭਗਤ ਕਬੀਰ ਜੀ ਮਹਾਰਾਜ ਫਰਮਾਉਂਦੇ ਨੇ, ਕਬੀਰ ਮਾਇਆ ਤਜੀ ਤੋ ਕਿਆ ਭਇਆ, ਜੋ ਮਾਣ ਤਜਿਆ ਨਹੀਂ ਜਾਏ। ਮਾਨ ਮੁਨੀ ਮੁਨਵਰ ਗਲੇ, ਇਹ ਮਾਣ ਸਭੈ ਕੋ ਖਾਏ। ਕਹਿੰਦੇ ਵੱਡੇ ਵੱਡੇ ਆਪਣੇ ਆਪ ਨੂੰ ਸਾਧੂ ਮਹਾਤਮਾ ਕਹਾਉਣ ਵਾਲੇ ਕਈ ਵਾਰ ਉਹਨਾਂ ਨੂੰ ਵੀ ਮਾਣ ਮੈਂ ਚਿੰਬੜ ਜਾਂਦੀ ਆ। ਇਹ ਬਹੁਤ ਵੱਡਾ ਰੋਗ ਹੈ ਜੀ, ਹਉਮੈ ਵੱਡਾ ਰੋਗ ਹੈ, ਬਹੁਤ ਵੱਡਾ ਰੋਗ ਮੰਨਿਆ ਬਾਣੀ ਨੇ। ਤੇ ਜਿਸ ਬਿਮਾਰੀ ਤੋਂ ਬਚਣਾ ਹੈ, ਰੋਗ ਤੋਂ ਬਚਣਾ ਚਾਹੁੰਦੇ ਹਾਂ, ਗੁਰੂ ਜੀ ਦੀ ਸ਼ਰਨ ਲੈ ਲਈਏ। ਸਤਿਗੁਰੂ ਜੀ ਦੇ ਅੱਗੇ ਰੋਜ਼ ਪੁਕਾਰਾਂ ਕਰੀਏ ਵੀ ਗੁਰੂ ਜੀ ਬਚਾ ਲਓ, ਕਿਤੇ ਵੱਡਾ ਰੋਗ ਮੈਨੂੰ ਲੱਗ ਨਾ ਜਾਵੇ। ਸ਼ੇਖ ਫਰੀਦ ਜੀ ਮਹਾਰਾਜ ਸਮਝਾਉਂਦੇ ਨੇ, ਪੁੱਤ ਜੇ ਅੱਜ ਮੈਂ ਦਾ ਪ੍ਰਭਾਵ ਨਹੀਂ, ਕਿਤੇ ਇਸੇ ਗੱਲ ਦਾ ਮਾਣ ਨਾ ਕਰ ਲਈਂ ਮੈਂ ਬਚਿਆ ਹੋਇਆ। ਹਜੇ ਤਾਂ ਬੇੜੀ ਸਮੁੰਦਰ ਦੇ ਵਿੱਚ ਹੈ, ਪਤਾ ਨਹੀਂ ਕਦੋਂ ਕਿਹੜੇ ਮੋੜ ਤੇ ਕੀ ਵਾਪਰ ਜਾਵੇ। ਰੋਜ਼ ਅਰਦਾਸ ਕਰ ਵੀ ਬਚਾ ਲਵੋ। ਜੇ ਬਚੇ ਹੋਏ ਆ ਫਿਰ ਵੀ ਅਰਦਾਸ ਕਰਨੀ ਆ ਵੀ ਬਚੇ ਹੀ ਰਹੀਏ। ਰੋਜ਼ ਪੁਕਾਰਾਂ ਕਰਨੀਆਂ ਨੇ। ਜਿਹਦੇ ਅੰਦਰ ਮੈਂ ਆ ਜਾਵੇ, ਹਉਮੈ ਆ ਜੇ, ਹੰਕਾਰ ਆ ਜੇ, ਉਹਦੇ ਅੰਦਰ ਰੱਬੀ ਪਿਆਰ ਆ ਨਹੀਂ ਸਕਦਾ, ਉਹ ਕਿੰਨੇ ਵੀ ਯਤਨ ਕਰੇ।
ਰੱਬੀ ਪਿਆਰ ਆ ਹੀ ਨਹੀਂ ਸਕਦਾ। ਤੇ ਜਿਹਦੇ ਅੰਦਰ ਰੱਬੀ ਪਿਆਰ ਆ ਜੇ, ਉੱਥੇ ਹੰਕਾਰ ਹਉਮੈ ਨਹੀਂ ਆ ਸਕਦੀ। ਤੇ ਜੇ ਅੰਦਰ ਹਉਮੈ ਆ, ਉਹਨੇ ਰੱਬੀ ਪਿਆਰ ਆਉਣ ਨਹੀਂ ਦੇਣਾ। ਕਈ ਵਾਰ ਤੇ ਹੰਕਾਰ ਪੰਗਤ ਵਿੱਚ ਨਹੀਂ ਬੈਠਣ ਦਿੰਦਾ। ਜਿਹੜਾ ਹੰਕਾਰ ਹੈ ਨਾ, ਪੰਗਤ ਗੁਰੂ ਨਾਨਕ ਪਾਤਸ਼ਾਹ ਜੀ ਦੀ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਰਹਿਮਤ ਵਿੱਚੋਂ ਨਿਕਲੀ ਪੰਗਤ। ਧੌਣ ਦੇ ਵਿੱਚ ਹੰਕਾਰ ਦਾ ਕਿੱਲ ਇਹ ਬੈਠਣ ਹੀ ਨਹੀਂ ਦਿੰਦਾ ਵੀ ਮੈਂ ਵੱਡੇ ਸਰਦਾਰਾਂ ਦਾ ਮੁੰਡਾ, ਵੱਡੇ ਸਰਦਾਰਾਂ ਦੀ ਧੀ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੀ ਚੰਗੀ ਲੱਗਾਂਗੀ। ਇਹ ਹਉਮੈ ਹੰਕਾਰ ਕਈ ਵਾਰ ਸੰਗਤ ਵਿੱਚ ਨਹੀਂ ਬੈਠਣ ਦਿੰਦਾ। ਕਈ ਵਾਰ ਹਉਮੈ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਨਹੀਂ ਕਰਨ ਦਿੰਦੀ ਵੀ ਮੈਂ ਲੋਕਾਂ ਦੇ ਜੂਠੇ ਭਾਂਡੇ ਮਾਂਜੂ। ਗੁਰੂ ਜੀ ਕਹਿੰਦੇ ਇਹਨੂੰ ਕੱਢ ਕੇ ਆ, ਨਹੀਂ ਤੇ ਬੜਾ ਦੁੱਖ ਦਿੰਦਾ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਇਹਨਾਂ ਦਾ ਖੰਡਨ ਕਰਾਉਣਾ ਚਾਹੁੰਦੇ, ਸਾਧੂ ਗੁਰੂ ਨੂੰ ਮਿਲਣਾ, ਨਹੀਂ ਤੇ ਜਿਹੜਾ ਹਉਮੈ ਦਾ, ਹੰਕਾਰ ਦਾ, ਵਿਕਾਰਾਂ ਦਾ ਕਿੱਲਾ ਹੈ, ਇਹ ਨਹੀਂ ਨਿਕਲਣਾ, ਤੈਨੂੰ ਅਸਲੀ ਆਨੰਦ, ਅਸਲੀ ਜੀਵਨ ਦੀ ਖੇਡ ਦਾ ਪਤਾ ਨਹੀਂ ਲੱਗੇਗਾ। ਸੋ ਜਦੋਂ ਇਹ ਹਉਮੈ ਜੀਵਨ ਵਿੱਚੋਂ ਬਾਹਰ ਹੁੰਦੀ ਆ ਨਾ, ਜਦੋਂ ਇਹ ਜੀਵਨ ਦੇ ਵਿੱਚੋਂ ਜਾਂਦੀ ਆ, ਫਿਰ ਪਤਾ ਲੱਗਦਾ ਅਸਲੀ ਆਨੰਦ, ਅਸਲੀ ਖੇੜਾ ਕੀ ਹੈ। ਪਰ ਆਵੇਗਾ ਆਨੰਦ ਉਦੋਂ, ਪੜ੍ਹਦੇ ਜ਼ਰੂਰ ਆ, ਆਨੰਦ ਭਇਆ ਮੇਰੀ ਮਾਏ, ਆਨੰਦ ਪੈਦਾ ਹੋਇਆ ਸਤਿਗੁਰੂ ਮੈਂ। ਜਦੋਂ ਸਤਿਗੁਰੂ ਮਿਲਿਆ, ਜਦੋਂ ਸਤਿਗੁਰੂ ਮਿਲਦੇ ਉਦੋਂ ਆਨੰਦ ਆਉਂਦਾ, ਤੇ ਜਿੰਨਾ ਟਾਈਮ ਹਉਮੈ ਆ ਉਨਾ ਟਾਈਮ ਸਤਿਗੁਰੂ ਦਾ ਮਿਲਾਪ ਹੋ ਨਹੀਂ ਸਕਦਾ। ਤੇ ਜਦੋਂ ਹੀ ਇਹ ਹਉਮੈ ਅੰਦਰੋਂ ਮਰ ਗਈ, ਪਾਛੈ ਭਇਆ ਆਨੰਦ, ਫਿਰ ਪਿੱਛੇ ਤੇ ਆਨੰਦ ਹੀ ਆਨੰਦ ਹੈ। ਦੁਨੀਆ ਵਿੱਚ ਕਿੰਨੇ ਵੀ ਦੁੱਖ ਆ ਜਾਣ, ਕਦੇ ਵੀ ਜਿਹਦੇ ਅੰਦਰ ਆਨੰਦ ਹੈ ਉਹ ਦੁੱਖਾਂ ਦੀਆਂ ਘੜੀਆਂ ਵਿੱਚ ਵੀ ਡੋਲੇਗਾ ਨਹੀਂ। ਸੁੱਖਾਂ ਵਿੱਚ ਤੇ ਉਹਨੇ ਡੋਲਣਾ ਹੀ ਕੀ ਆ, ਦੁੱਖਾਂ ਵਿੱਚ ਵੀ ਉਹ ਮਨੁੱਖ ਨਹੀਂ ਡੋਲਦੇ ਜਿਹਦੇ ਅੰਦਰ ਆਨੰਦ ਹੁੰਦਾ ਹੈ। ਕਿਉਂਕਿ ਜਿਹੜੇ ਸੁੱਖ ਤੇ ਦੁੱਖ ਨੇ, ਜਿੰਨਾ ਟਾਈਮ ਸਰੀਰਕ ਚੋਲਾ ਹੀ ਨਾ ਆਪਣੇ ਕੋਲੇ ਲਾਜ਼ਮੀ ਆਉਣਗੇ। ਭਾਵੇਂ ਕੋਈ ਨਿਤਨੇਮੀ ਆ, ਭਾਵੇਂ ਕੋਈ ਨਹੀਂ ਨਿਤਨੇਮ ਕਰਦਾ, ਸਹਿਜ ਪਾਠ ਨਹੀਂ ਕਰ ਰਿਹਾ, ਭਾਵੇਂ ਕੋਈ ਪੱਕਾ ਸਹਿਜ ਪਾਠੀ ਆ, ਨੇਮ ਦੇ ਨਾਲ ਸਹਿਜ ਪਾਠ ਕਰਦਾ, ਇੱਕ ਸਹਿਜ ਪਾਠ ਦਾ ਭੋਗ ਪਿਆ ਦੂਜਾ ਪ੍ਰਕਾਸ਼ ਕਰ ਲਿਆ, ਭਾਵੇਂ ਕੋਈ ਆਸਤਿਕ ਹੈ, ਭਾਵੇਂ ਨਾਸਤਿਕ ਹੈ, ਭਾਵੇਂ ਕੋਈ ਰੱਬ ਜੀ ਨੂੰ ਮੰਨਦਾ ਹੈ, ਭਾਵੇਂ ਕੋਈ ਨਹੀਂ ਮੰਨਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਕਹਿੰਦੇ ਸੁੱਖ ਤੇ ਦੁੱਖ ਹਰੇਕ ਸਰੀਰ ਤੇ ਆਉਣਗੇ, ਹਰ ਇੱਕ ਨੂੰ ਆਉਣੇ ਨੇ, ਪਰ ਜਿਹੜਾ ਗੁਰੂ ਜੀ ਨਾਲ ਜੁੜ ਗਿਆ ਉਹਦੇ ਜੀਵਨ ਵਿੱਚ ਨਾਲ ਆਨੰਦ ਵੀ ਆਏਗਾ। ਤੇ ਜਦੋਂ ਆਨੰਦ ਆ ਗਿਆ ਨਾ, ਸੁੱਖ ਦੁੱਖ ਸਰੀਰ ਤੱਕ ਆ ਸਕਦੇ ਨੇ, ਘਰ ਤੱਕ ਆ ਸਕਦੇ ਨੇ, ਪਰ ਮਨ ਨੂੰ ਡੁਲਾ ਨਹੀਂ ਸਕਦੇ, ਪਰਮੇਸ਼ਰ ਦੀ ਯਾਦ ਤੋਂ ਦੂਰ ਨਹੀਂ ਕਰ ਸਕਦੇ। ਭਾਵੇਂ ਸੁੱਖ ਹੋਵੇ, ਭਾਵੇਂ ਦੁੱਖ ਹੋਵੇ, ਭਾਵੇਂ ਕੋਈ ਤਨ ਉੱਤੇ ਆਰਾ ਚਲਾ ਦੇ, ਭਾਵੇਂ ਬੰਦ ਬੰਦ ਕੱਟ ਦੇਵੇ, ਭਾਵੇਂ ਕੋਈ ਚਰਖੜੀ ਤੇ ਚਾੜ੍ਹ ਦੇਵੇ, ਉਹ ਅੰਦਰਲਾ ਜਿਹੜਾ ਆਨੰਦ ਹੈ ਨਾ, ਅੰਦਰਲੀ ਖੁਸ਼ੀ ਆ, ਉਹ ਬਾਹਰੀ ਦੁੱਖ ਵੀ ਦੂਰ ਨਹੀਂ ਕਰ ਸਕਦਾ। ਅੱਜ ਵੀ ਬੜੇ ਗੁਰਸਿੱਖ ਪਿਆਰੇ ਹੈਗੇ ਨੇ, ਮੈਂ ਹੁਣ ਦੀ ਗੱਲ ਕਰਦੀ ਮਾਂ, ਗੱਲ ਪਕੜ ਵਿੱਚ ਆ ਜੇ ਵੀ ਜਦੋਂ ਨਾਮ ਨਾਲ, ਨਿਤਨੇਮ ਨਾਲ ਮਨੁੱਖ ਜੁੜਦਾ ਨਾ, ਸਤਿਗੁਰੂ ਜੀ ਦਾ ਪੱਲਾ ਫੜਦਾ, ਉਦੋਂ ਬਾਹਰੀ ਦੁੱਖ ਵੀ ਅੰਦਰਲੇ ਸੁੱਖ ਨੂੰ ਖਤਮ ਨਹੀਂ ਕਰ ਸਕਦੇ, ਅੰਦਰਲੇ ਆਨੰਦ ਨੂੰ ਖਤਮ ਨਹੀਂ ਕਰ ਸਕਦੇ। ਸਾਡੇ ਨੇੜੇ ਹੀ ਮਹਿਲ ਕਲਾਂ, ਸਾਡੇ ਪਿੰਡ ਤੋਂ 6 ਕਿਲੋਮੀਟਰ, 7 ਕਿਲੋਮੀਟਰ, ਬਸ ਇੰਨੀ ਕੁ ਦੂਰੀ ਤੇ ਮਹਿਲ ਕਲਾਂ ਸ਼ਹਿਰ ਦੇ ਵਿੱਚ ਇੱਕ ਗੁਰਮੁਖ ਪਿਆਰੇ ਵੀਰ ਜੀ ਰਹਿੰਦੇ ਨੇ। ਪਰਿਵਾਰਕ ਮੈਂਬਰ ਵੀ ਦੱਸਦੇ ਨੇ, ਕਹਿੰਦੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਉੱਚੀ ਉੱਚੀ ਬਾਣੀ ਪੜ੍ਹਦੇ ਨੇ। ਤੇ ਪਿੱਛੇ ਜੇ ਡਾਕਟਰਾਂ ਨੇ ਉਹਨਾਂ ਨੂੰ ਦੱਸ ਦਿੱਤਾ ਵੀ ਤੁਹਾਨੂੰ ਨਾ ਗਲ ਦਾ ਕੈਂਸਰ ਹੈ। ਵੇਖੋ, ਤਨ ਤੇ ਬਿਮਾਰੀ ਆ ਗਈ, ਗਲ ਦਾ ਕੈਂਸਰ ਹੋ ਗਿਆ। ਤੇ ਜਦੋਂ ਵੀ ਮਿਲਦੇ ਨੇ, ਪੁੱਛੀਏ ਵੀ ਕੋਈ ਪੀੜਾ ਹੈ, ਕੋਈ ਦੁੱਖ ਦਰਦ ਤਕਲੀਫ ਹੋਏਗਾ ਤੁਹਾਨੂੰ, ਹੱਸ ਕੇ ਕਹਿੰਦੇ ਨੇ, ਕਹਿੰਦੇ ਪੀੜਾ ਤੇ ਕੋਈ ਵੀ ਨਹੀਂ, ਦੁੱਖ ਕੋਈ ਵੀ ਨਹੀਂ ਹੈ, ਗਲ ਦਾ ਕੈਂਸਰ ਹੈ। ਜਦੋਂ ਆਪਾਂ ਸਤਿਗੁਰੂ ਜੀ ਦੀ ਸ਼ਰਨ ਵਿੱਚ ਆ ਜਾਂਦੇ ਹਾਂ ਨਾ, ਹਉਮੈ ਦੀ ਗੋਦ ਵਿੱਚੋਂ ਨਿਕਲ ਕੇ ਦਤਾਰ ਦੀ ਗੋਦ ਵਿੱਚ ਆਉਂਦੇ ਹਾਂ, ਫਿਰ ਸਤਿਗੁਰੂ ਜੀ ਐਸੀ ਰੂਹਾਨੀ ਗੋਦ ਵਿੱਚ ਰੱਖਦੇ ਨੇ, ਐਸਾ ਆਨੰਦ ਦਿੰਦੇ ਨੇ ਕਿ ਵੱਡੇ ਤੋਂ ਵੱਡਾ ਦੁੱਖ ਵੀ ਸਾਨੂੰ ਦੁਖੀ ਨਹੀਂ ਕਰ ਸਕਦਾ। ਇੱਦਾਂ ਹੀ ਇੱਕ ਭੈਣ ਜੀ ਨੇ ਹਠੂਰ ਇਲਾਕੇ ਵਿੱਚ, ਉਹਨਾਂ ਦੀ ਲੱਤ ਤੇ ਨਾ ਬਹੁਤ ਵੱਡਾ ਜ਼ਖਮ ਹੋਇਆ ਹੈ। ਡਾਕਟਰਾਂ ਨੇ ਦੱਸ ਦਿੱਤਾ ਵੀ ਇਸ ਜ਼ਖਮ ਦੇ ਵਿੱਚ ਕੈਂਸਰ ਬਣ ਗਿਆ ਹੈ। ਤੇ ਜਦੋਂ ਵੀ ਉਸ ਭੈਣ ਨੂੰ ਪੁੱਛਦੇ ਹਾਂ ਵੀ ਭੈਣ ਜੀ ਕੋਈ ਪੀੜਾ ਹੈ, ਜ਼ਖਮ ਨੂੰ ਦੇਖ ਕੇ ਹੀ ਮਨ ਵੇਖਦਾ ਵੀ ਐਡਾ ਵੱਡਾ ਜ਼ਖਮ, ਬਹੁਤ ਪੀੜਾ ਹੁੰਦੀ ਹੋਏਗੀ। ਤੇ ਅੱਗੋਂ ਭੈਣ ਦਾ ਜਵਾਬ ਹੁੰਦਾ, ਕਹਿੰਦੇ ਪੀੜਾ ਤੇ ਕੋਈ ਨਹੀਂ, ਚੀਸਾਂ ਤੇ ਪੈਂਦੀਆਂ ਹੀ ਨਹੀਂ। ਕਹਿੰਦੇ ਜਦੋਂ ਵੀ ਆਪਾਂ ਸਤਿਗੁਰੂ ਜੀ ਦੀ ਗੋਦ ਵਿੱਚ ਆ ਜਾਂਦੇ ਹਾਂ ਨਾ, ਫਿਰ ਐਸਾ ਆਨੰਦ, ਐਸਾ ਸੁੱਖ ਮਿਲਦਾ ਹੈ ਕਿ ਬਾਹਰੀ ਦੁੱਖ ਉਹਨੂੰ ਖਤਮ ਨਹੀਂ ਕਰ ਸਕਦੇ। ਸੋ ਜੇ ਚਾਹੁੰਦੇ ਹਾਂ ਨਾ ਬੱਚਿਆਂ ਨੂੰ ਸਦੀਵੀ ਸੁੱਖ ਮਿਲੇ, ਅਸੀਂ ਸਦੀਵੀ ਸੁੱਖ ਵਿੱਚ ਵਿਚਰੀਏ ਤਾਂ ਸ਼ਰਨ ਪਈਏ ਦਤਾਰ ਦੀ। ਆਪਣੇ ਔਗਣਾਂ ਨਾਲ ਲੜਨਾ ਸ਼ੁਰੂ ਕਰੀਏ, ਹਉਮੈ ਨੂੰ, ਹੰਕਾਰ ਨੂੰ ਕੱਢਣਾ ਸ਼ੁਰੂ ਕਰੀਏ। ਇਹ ਨਿਕਲਦਾ ਬੜਾ ਔਖਾ ਹੈ, ਤੇ ਜਦੋਂ ਨਿਕਲ ਜੇ ਪਾਛੇ ਭਇਆ ਆਨੰਦ, ਫਿਰ ਆਨੰਦ ਹੀ ਆਨੰਦ ਹੈ। ਗੁਰੂ ਪਿਤਾ ਜੀ ਦੇ ਸਮੇਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਉਹਨਾਂ ਦੇ ਸਮੇਂ ਇੱਕ ਗੁਰਸਿੱਖ ਹੋਏ ਹੈ ਜਿਹਨੇ ਲੰਗਰ ਦਾ ਪ੍ਰਬੰਧ ਸੰਭਾਲਿਆ। ਤੇ ਇਤਿਹਾਸ ਕਹਿੰਦੇ ਉਹਨਾਂ ਦੇ ਬ੍ਰਾਹਮਣਾਂ ਦਾ ਘਰ ਦਾ ਜਨਮ ਸੀ ਉਹਨਾਂ ਦਾ। ਸਤਿਗੁਰੂ ਜੀ ਦੀ ਸ਼ਰਨ ਵਿੱਚ ਆਏ ਤੇ ਹੁਣ ਲੰਗਰ ਦਾ ਪ੍ਰਬੰਧ ਉਹਨਾਂ ਦੇ ਕੋਲ ਹੈ। ਤੇ ਸੰਗਤ ਨੂੰ ਕਹਿ ਦੇਣਾ, ਜਦੋਂ ਸੰਗਤ ਨੇ ਪ੍ਰਸ਼ਾਦਾ ਪਾਣੀ ਛਕਣਾ ਨਾ, ਸੇਵਾ ਕਰਨੀ ਇਹਨਾਂ ਨੇ, ਤੇ ਸੰਗਤ ਨੂੰ ਕਹਿ ਦੇਣਾ ਵੀ ਤੁਸੀਂ ਨਾ ਇਹ ਡੂਨੇ ਜਿਹਦੇ ਵਿੱਚ ਤੁਸੀਂ ਪ੍ਰਸ਼ਾਦਾ ਛਕੇ ਹੈ, ਪੱਤਲਾਂ ਇੱਕ ਪਾਸੇ ਰੱਖ ਦਿਓ, ਅਸੀਂ ਬਾਅਦ ਵਿੱਚ ਆਪੇ ਸੇਵਾ ਕਰ ਦੇਵਾਂਗੇ। ਤੇ ਜਦੋਂ ਸੰਗਤਾਂ ਨੇ ਇੱਕ ਪਾਸੇ ਉਹਨਾਂ ਪੱਤਲਾਂ ਨੂੰ ਰੱਖ ਦੇਣਾ, ਤੇ ਉਸ ਗੁਰਸਿੱਖ ਵੀਰ ਨੇ ਨਾ ਸੰਗਤ ਦਾ ਛੱਡਿਆ ਹੋਇਆ ਜੋ ਵਿੱਚ ਜੂਠ ਹੁੰਦੀ ਸੀ, ਕੋਈ ਕਿਣਕਾ ਬਚ ਜਾਣਾ, ਉਹਨੂੰ ਛਕਣਾ। ਗੁਰਸਿੱਖਾਂ ਨੇ ਵੇਖਿਆ, ਬਾਬਾ ਬੁੱਢਾ ਜੀ ਨੂੰ ਦੱਸਿਆ, ਕਹਿੰਦੇ ਵੀ ਵੇਖੋ ਸਤਿਗੁਰੂ ਜੀ ਨੇ ਕਿੱਡੀ ਸੇਵਾ ਦਿੱਤੀ ਇਸ ਗੁਰਸਿੱਖ ਵੀਰ ਨੂੰ। ਲੰਗਰ ਦਾ ਪ੍ਰਬੰਧ ਸਾਰਾ ਸਤਿਗੁਰੂ ਜੀ ਨੇ ਇਹਨਾਂ ਨੂੰ ਸੌਂਪਿਆ, ਕਿਸੇ ਚੀਜ਼ ਦੀ ਕਮੀ ਨਹੀਂ ਏ। ਇਹ ਫਿਰ ਸੰਗਤ ਦਾ ਜੂਠਾ ਕਿਉਂ ਛਕਦੇ ਨੇ? ਜਿਹੜੀਆਂ ਪੱਤਲਾਂ ਹੁੰਦੀਆਂ, ਜੋ ਬਚਿਆ ਹੁੰਦਾ ਉਹ ਇਹ ਛਕ ਜਾਂਦੇ ਨੇ। ਬਾਬਾ ਜੀ ਤੁਸੀਂ ਇਹਨਾਂ ਨੂੰ ਸਮਝਾਓ, ਇਹ ਤੁਹਾਡੀ ਗੱਲ ਜ਼ਰੂਰ ਮੰਨਣਗੇ। ਹੁਣ ਬਾਬਾ ਬੁੱਢਾ ਜੀ ਆਏ ਨੇ, ਆ ਕੇ ਉਸ ਪਿਆਰੇ ਨੂੰ ਬਿਠਾ ਕੇ ਗੱਲ ਕਰਦੇ ਨੇ। ਕਹਿਣ ਲੱਗੇ, ਭਲਿਆ ਤੂੰ ਇੱਦਾਂ ਨਾ ਕਰਿਆ ਕਰ, ਤੂੰ ਇੱਦਾਂ ਨਾ ਕਰ, ਸੰਗਤ ਜੋ ਛੱਡਦੀ ਹੈ ਵਿੱਚ ਕਿਣਕਾ, ਤੂੰ ਉਹਨੂੰ ਕਿਉਂ ਛਕਦਾ? ਤੂੰ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਵੱਖਰਾ ਛਕ ਲਿਆ ਕਰ, ਹੋਰ ਲੈ ਲਿਆ ਕਰ, ਤੂੰ ਇੱਦਾਂ ਨਾ ਕਰ। ਤੇ ਅੱਗੇ ਉਸ ਵੀਰ ਨੇ ਜਵਾਬ ਦਿੱਤਾ, ਕਹਿਣ ਲੱਗੇ, ਬਾਬਾ ਜੀ ਤੁਹਾਨੂੰ ਨਹੀਂ ਪਤਾ, ਮੈਨੂੰ ਰੋਗ ਹੀ ਬੜਾ ਵੱਡਾ ਲੱਗਿਆ ਹੋਇਆ ਹੈ। ਉਹ ਰੋਗ ਇੱਦਾਂ ਹੀ ਸੰਗਤ ਦਾ ਜੂਠਾ ਛਕ ਕੇ, ਇਹ ਕਿਣਕਿਆਂ ਨੂੰ ਛਕ ਕੇ ਹੀ ਖਤਮ ਹੋ ਸਕਦਾ ਹੈ। ਰੋਗ ਬੜਾ ਵੱਡਾ ਲੱਗਿਆ ਹੈ। ਬਾਬਾ ਜੀ ਤੁਸੀਂ ਤੇ ਜਾਣਦੇ ਹੋ, ਬ੍ਰਾਹਮਣਾਂ ਦੇ ਘਰ ਦਾ ਜਨਮ ਹੈ, ਬਚਪਨ ਤੋਂ ਇਹੀ ਸੁਣਦਾ ਰਿਹਾ, ਉੱਚੀ ਕੁੱਲ, ਉੱਚੀ ਬਰਾਦਰੀ, ਉੱਚੀ ਜਾਤ।
ਮਨ ਦੇ ਅੰਦਰ ਇਹ ਗੱਲਾਂ ਘਰ ਕਰ ਚੁੱਕੀਆਂ ਨੇ। ਇੰਨਾ ਕੁ ਹੰਕਾਰ ਹਉਮੈ ਅੰਦਰ ਆ ਚੁੱਕਿਆ ਸੀ, ਜੇ ਕਿਤੇ ਸ਼ਰਨ ਵਿੱਚ ਨਾ ਆਉਂਦੇ ਇਹਨੇ ਹੋਰ ਵੱਧ ਜਾਣਾ ਸੀ। ਹੁਣ ਇਹਨੂੰ ਖਤਮ ਕਰਨ ਦੇ ਲਈ ਵੇਖੋ ਸਾਨੂੰ ਸਿੱਖਿਆ ਦੇ ਰਹੇ ਨੇ, ਉਹ ਤੇ ਜੁੜੇ ਹੋਏ ਨੇ, ਤਾਂ ਹੀ ਗੁਰੂ ਜੀ ਨੇ ਸੇਵਾ ਦਿੱਤੀ ਹੈ ਨਾ। ਹਜੇ ਹੋਰ ਜੁੜਨ ਦੀ ਭਾਵਨਾ ਹੈ, ਹੋਰ ਜੁੜਾਂ। ਕਹਿੰਦੇ ਬਾਬਾ ਜੀ ਇਹ ਜਿਹੜਾ ਰੋਗ ਹੈ ਨਾ, ਇਹ ਇੱਦਾਂ ਹੀ ਖਤਮ ਹੋ ਸਕਦਾ ਹੈ। ਮਨ ਨੂੰ ਅਹਿਸਾਸ ਰਹੇ ਸਾਰਿਆਂ ਵਿੱਚ ਰੱਬੀ ਜੋਤ ਹੈ, ਇਹ ਸੰਗਤ ਦੀ ਸੇਵਾ ਕਰਕੇ ਹੀ ਖਤਮ ਹੋ ਸਕਦਾ ਹੈ। ਜਦੋਂ ਬਾਬਾ ਬੁੱਢਾ ਜੀ ਨੇ ਗੱਲ ਸੁਣੀ, ਫਿਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਤੱਕ ਗੱਲ ਪਹੁੰਚਾਈ ਗਈ। ਸਤਿਗੁਰੂ ਜੀ ਨੇ ਹੁਕਮ ਕੀਤਾ ਵੀ ਅੱਜ ਤੋਂ ਬਾਅਦ ਇੱਦਾਂ ਨਹੀਂ ਕਰਨਾ, ਤੁਹਾਡੇ ਤੇ ਬੜੀ ਬਖਸ਼ਿਸ਼ ਹੈ, ਬੜੀ ਕਿਰਪਾ ਹੈ ਅਕਾਲ ਪੁਰਖ ਦੀ, ਤੁਹਾਨੂੰ ਕੋਈ ਵੀ ਔਗਣ ਤੰਗ ਨਹੀਂ ਕਰੇਗਾ। ਪਰ ਵੇਖੋ ਮਿਹਨਤ ਤੇ ਹੈ ਨਾ, ਮੁਸ਼ੱਕਤ ਹੈ, ਮੈਂ ਅਸਲੀ ਆਨੰਦ ਤੱਕ ਪਹੁੰਚ ਜਾਵਾਂ, ਤੇ ਉਸ ਆਨੰਦ ਤੱਕ ਪਹੁੰਚਣ ਦੇ ਲਈ ਮੈਂ ਨੂੰ ਖਤਮ ਕਰਨਾ ਪੈਣਾ, ਤੇ ਉਸ ਹੰਕਾਰ, ਉਸ ਵੱਡੇ ਰੋਗ ਨੂੰ ਮੁਕਾਉਣ ਦੇ ਲਈ ਸੰਗਤਾਂ ਦੇ ਪੱਤਲਾਂ ਦੇ ਵਿੱਚੋਂ, ਦੁਨੀਆਂ ਦੇ ਵਿੱਚੋਂ ਵੀ ਛਕਣਾ ਮਨਜ਼ੂਰ ਕਰ ਲਿਆ। ਸਤਿਗੁਰੂ ਜੀ ਇਸੇ ਕਰਕੇ ਸਾਨੂੰ ਵੀ ਦੱਸਦੇ ਨੇ, ਪੁੱਤ ਸਦੀਵੀ ਆਨੰਦ ਲਈ ਮੈਂ ਨੂੰ ਮਾਰ ਦੇ, ਤੇ ਜਦੋਂ ਮਰੇਗੀ ਨਾ ਇਹ, ਫਿਰ ਬਖਸ਼ਾਂ ਦੇਖੀ। ਕਬੀਰ ਜਾਂ ਦਿਨ ਹਉ ਮੂਆ ਪਾਛੈ ਭਇਆ ਆਨੰਦ, ਮੋਹਿ ਮਿਲਿਓ ਪ੍ਰਭ ਆਪਣਾ। ਕੱਲੀ ਆਨੰਦ ਤੇ ਗੱਲ ਨਹੀਂ ਰੁਕੇਗੀ, ਮੋਹਿ ਮਿਲਿਓ ਪ੍ਰਭ ਆਪਣਾ। ਕਹਿੰਦੇ ਫਿਰ ਆਪਣੇ ਪ੍ਰਭੂ ਜੀ ਵੀ ਮਿਲਣਗੇ, ਮਿਲਾਪ ਹੋਏਗਾ। ਮੋਹਿ ਮਿਲਿਓ ਪ੍ਰਭ ਆਪਣਾ, ਮਿਲਦੇ ਨੇ ਆਪਣੇ ਪ੍ਰਭੂ ਜੀ, ਪਰ ਕਦੋਂ? ਜਦੋਂ ਮਨ ਆਪਣਾ ਮੰਨ ਲੈਂਦਾ ਹੈ। ਸੰਗੀ ਭਜੈ ਗੋਬਿੰਦ, ਫਿਰ ਜਿਹੜੇ ਸੰਗੀ ਸਾਥੀ ਨੇ ਨਾ ਸਾਡੇ ਇੰਦਰੇ, ਇਹ ਵੀ ਗੋਬਿੰਦ ਨੂੰ ਹੀ ਭਜਦੇ ਨੇ, ਯਾਦ ਕਰਦੇ ਨੇ, ਭਜਨ ਕਰਦੇ ਨੇ। ਫਿਰ ਅੱਖਾਂ ਵੀ ਕਹਿੰਦੀਆਂ ਨੇ ਵੀ ਇਹਨਾਂ ਅੱਖਾਂ ਦੇ ਨਾਲ ਗੁਰਬਾਣੀ ਦੇ ਦਰਸ਼ਨ ਹੀ ਕਰ ਲਈਏ। ਫਿਰ ਅੱਖਾਂ ਕਹਿੰਦੀਆਂ ਵੀ ਦਰਸ਼ਨ ਹੀ ਕਰਾ ਦੇ ਬਾਣੀ ਦੇ। ਹੱਥ ਕਹਿੰਦੇ ਨੇ ਵੀ ਗੁਟਕਾ ਸਾਹਿਬ ਹੱਥਾਂ ਦੇ ਵਿੱਚ ਫੜ ਲਈਏ, ਹੱਥ ਵੀ ਪੁਕਾਰਾ ਕਰਦੇ ਨੇ, ਉੱਧਰ ਨੂੰ ਭੱਜਦੇ ਨੇ। ਕੰਨ ਕਹਿੰਦੇ ਨੇ ਬਾਣੀ ਸੁਣਾ ਦੇ, ਪੈਰ ਕਹਿੰਦੇ ਨੇ ਚੱਲ ਸੰਗਤ ਵਿੱਚ ਚੱਲੀਏ, ਮਾੜੇ ਪਾਸੇ ਤੇ ਬਥੇਰਾ ਲੈ ਕੇ ਜਾਂਦਾ, ਚੱਲ ਇਹਨਾਂ ਨਾਲ ਹੁਣ ਸੰਗਤ ਵਿੱਚ ਪਹੁੰਚ ਜਾਈਏ। ਫਿਰ ਇਹ ਜਿੰਨੇ ਵੀ ਇੰਦਰੇ ਨੇ ਸਾਡੇ, ਇਹ ਵੀ ਸਾਨੂੰ ਇੱਧਰਲੇ ਪਾਸੇ ਹੀ ਲਾਉਂਦੇ ਨੇ। ਜਦੋਂ ਹਉ ਮਰ ਜਾਂਦੀ ਆ, ਫਿਰ ਤੇ ਮਨੁੱਖ ਆਪ ਵੀ ਜੁੜਦਾ, ਹੋਰਨਾਂ ਨੂੰ ਵੀ ਜੋੜਦਾ ਹੈ, ਯਤਨ ਕਰਦਾ ਮੇਰਾ ਪਰਿਵਾਰ ਵੀ ਜੁੜੇ, ਮੇਰਾ ਪਿੰਡ ਵੀ ਜੁੜੇ, ਆਂਢ ਗੁਆਂਢ ਵੀ ਜੁੜ ਜਾਵੇ, ਮਾਲਕ ਦੇ ਨਾਲ ਜਨਮ ਸਵਾਰ ਲਵੇ। ਪਰ ਕਦੋਂ? ਜਦੋਂ ਹਉ ਮਰ ਜਾਂਦੀ ਆ।